ਸੇਬ ਬਾਰੇ ਤਾਂ ਸਾਰੇ ਜਾਣਦੇ ਹੋਣਗੇ ਵੀ ਸੇਬ ਇੱਕ ਫਰੂਟ ਹੈ, ਪਰ ਇਹਦੇ ਫਾਇਦੇ ਬਹੁਤ ਨੇ ਦੋਸਤੋ। ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਹੈ, ਇਹ ਅਜਮਾਇਆ ਹੋਇਆ ਨੁਸਖਾ, ਦੋ ਐਪਲ ਸ਼ਾਮ ਨੂੰ ਖਾਣੇ ਸ਼ੁਰੂ ਕਰ ਦਿਓ ਰੋਟੀ ਤੋਂ ਬਾਅਦ। ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਉਹਨਾਂ ਦਾ ਪੇਟ ਸਾਫ਼ ਹੋ ਜੂ, ਪਰ ਇਹਦਾ ਸਿਲਕਾ ਨਹੀਂ ਉਤਾਰਨਾ, ਇਹ 'ਚ ਫਾਈਬਰ ਹੁੰਦੀ ਹੈ। ਇੱਕ ਐਪਲ ਸਵੇਰੇ, ਇੱਕ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਡੇ ਚਿਹਰੇ 'ਤੇ ਲਾਲੀ ਆ ਜੂ। ਜਿਨ੍ਹਾਂ ਲੋਕਾਂ ਦੀ ਵਿੱਚ ਖੂਨ ਦੀ ਕਮੀ ਹੈ ਜਾਂ ਐਨਰਜੀ ਨਹੀਂ ਹੈਗੀ ਸਰੀਰ ਦੇ ਵਿੱਚ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦਾ ਕਰਦਾ। ਐਪਲ ਦਾ ਜਿਹੜਾ ਸਿਰਕਾ ਗਾ, ਉਹ ਤੁਹਾਡਾ ਜਿਹੜਾ ਫੈਟ ਹੈ ਸਰੀਰ ਦੇ ਵਿੱਚ, ਉਹ ਵੀ ਘਟਾਉਂਦੀ ਹੈ। ਬਾਕੀ ਯੂਰਿਕ ਐਸਿਡ, ਗਠੀਏ ਨੂੰ ਵੀ ਠੀਕ ਕਰਦਾ ਉਹ। ਸਰੀਰ ਦਾ ਜਿੰਨਾ ਵੀ ਗੰਦ ਮੰਦ ਹੈ, ਐਪਲ ਦਾ ਸਿਰਕਾ ਉਹ ਬਾਹਰ ਕਰ ਦਿੰਦਾ। ਐਪਲ ਜਿਹੜਾ ਵੀ ਮੌਸਮੀ ਆ, ਉਹ ਖਾਓ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਫਰਿੱਜਰਾਂ ਦੇ ਵਿੱਚ ਲਾਇਆ ਹੁੰਦਾ, ਮੰਡੀਆਂ 'ਚ ਬੇਰੁੱਤਾ ਮਿਲ ਜਾਂਦਾ, ਉਹ ਫਰੂਟ ਕਦੇ ਵੀ ਨਾ ਖਾਓ, ਕੋਈ ਵੀ ਫਰੂਟ ਨਾ ਖਾਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰ ਦਿਓ, ਹੋਰ ਵੀਡੀਓ ਦੇਖੋ। ਅਤੇ ਜੇ ਕਿਸੇ ਬਿਮਾਰੀ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਨੀਚੇ ਕਮੈਂਟ ਕਰ ਦਿਓ ਵੀ ਮੈਨੂੰ ਆਹ ਬਿਮਾਰੀ ਬਾਰੇ ਆਹ ਘਰੇਲੂ ਨੁਸਖਾ ਚਾਹੀਦਾ। ਤੁਸੀਂ ਘਰੇ ਬੈਠੇ ਵੀ ਆਪਦੀ ਕੋਈ ਵੀ ਬਿਮਾਰੀ ਠੀਕ ਕਰ ਸਕਦੇ ਹੋ। ਜੇ ਕੋਈ ਵੀ ਕਿਸੇ ਵੀ ਬਿਮਾਰੀ ਦੀ, ਲੇਡੀਜ਼ ਦੀ, ਔਰਤ ਦੀ, ਮਰਦਾਂ ਦੇ ਗੁਪਤ ਰੋਗ, ਔਰਤਾਂ ਦੇ ਗੁਪਤ ਰੋਗ ਜਾਂ ਬੱਚਿਆਂ ਦੀ ਕੋਈ ਵੀ ਬਿਮਾਰੀ ਬਾਰੇ ਸਾਤੋਂ ਦਵਾਈ ਲੈਣੀ ਆ, ਸਾਡੇ ਇਹ ਨੰਬਰ 'ਤੇ ਫੋਨ ਕਰ ਸਕਦੇ ਹੋ ਅਤੇ ਘਰ ਬੈਠੇ ਦਵਾਈ ਪਾਰਸਲ ਦੇ ਰਾਹੀਂ ਮੰਗਵਾ ਸਕਦੇ ਹੋ। Thank you, ਧੰਨਵਾਦ।